ਸਾਰੇ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਭ ਲੋਸਿਫਤ ਹੈ ਬੁਲਾਉਂਦੇ ਜਿੰਨੇ ਵੀ ਸਾਡੇ ਵੀਰ ਪੱਤਰਕਾਰ ਵੀਰ ਪਹੁੰਚੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਵਧਾਈ ਆ ਜੱਤਕ ਦੀ ਸੰਗਰਾਂਦ ਦੀ ਤੇ ਵਧਾਈ ਸਾਡੇ ਹਰਦੇਲ ਅਜੀਤ ਸੀਐਮ ਸਾਹਿਬ ਸਰਦਾਰ ਸੁਖਵੰਤ ਸਿੰਘ ਮਾਨਜੀ ਰਾਜ ਚਰਮ ਦਿਨ ਦੀ ਹੈਗਾ ਉਹਨਾਂ ਦੀ ਵੀ ਸਭ ਨੂੰ ਵਧਾਈ ਤੇ ਅੱਜ ਮੌਕਾ ਮਿਲਿਆ ਗੁਰੂ ਮਹਾਰਾਜ ਵੱਲੋਂ ਸਭ ਤੋਂ ਪਹਿਲਾਂ ਅਸੀਂ ਜੀਰੇ ਮਕਸਰ ਸਾਹਿਬ ਪਹੁੰਚ ਕੇ ਅਸੀਂ ਦਰਬਾਰ ਸਾਹਿਬ ਮੱਥਾ ਟੇਕਿਆ ਅਸ਼ੀਰਵਾਦ ਲਿਆ ਆਓ ਜੀ ਪੰਜਾਬ ਤੇ ਪੰਜਾਬੀਆਂ ਦੀ ਭਲਾਈ ਲਈ ਤਰੱਕੀ ਲਈ ਖੁਸ਼ਹਾਲੀ ਲਈ ਮੰਗ ਕੀਤੀ ਅਰਦਾਸ ਕੀਤੀ ਤੇ ਅੱਜ ਹੁਣ ਅਸੀਂ ਆਪਾ ਮੁਖਤਿ ਸ਼੍ਰੀ ਮੁਖਸਰ ਸਾਹਿਬ ਕੋ ਮਿੱਟੀ ਘਰ ਅਸੀਂ ਪਹੁੰਚੇ ਆ ਤੇ ਅੱਜ ਜੋ ਆਉਣ ਦਾ ਮਕਸਦ ਸੀਗਾ ਕਿ ਜਿਹੜੀਆਂ 31 ਪੂੜਾ ਚੱਕ ਨੌਲੇਜ ਛੋਟੇ ਹਾਥੀ ਜਿਹਨੂੰ ਕਹਿੰਦੇ ਹੈਗੇ ਟਾਟਾ ਵਹੀਕਲ ਇਸ ਵਹੀਕਲ ਹੈਗੇ ਉਹਨਾਂ ਦਾ ਆਪਾਂ ਕੀ ਕਹਿੰਦੇ ਅਸੀਂ ਆਪਾਂ ਲੋਕਰਪਨ ਕਰ ਰਹੇ ਹੈਗੇ ਤੇ ਔਰਡ ਵੀ ਇੱਥੇ 31 ਹੈਗੇ ਆ ਤੇ ਹਰੇਕ ਔਰਡ ਵਿੱਚ ਇੱਕ ਵਹੀਕਲ ਜਿਹੜਾ ਹੈਗਾ ਉਹ ਪੂੜਾ ਚੱਕੇਗਾ ਤੇ ਉਹਦੇ ਨਾਲ ਜਿਹੜੀਆਂ ਫਾਇਰ ਦੀਆਂ ਗੱਡੀਆਂ ਹੈਗੀਆਂ ਉਹ ਵੀ ਅਸੀਂ ਆਪਾਂ ਲੋਕਰਪਨ ਕਰ ਰਹੇ ਹੈਗੇ ਆ ਤੇ ਜਿਹੜਾ ਇਹਦੇ ਵਿੱਚ ਸਟਾਫ ਦੀ ਲੋੜ ਹੋ ਗਈ ਅਸੀਂ ਉਹ ਵੀ ਆਪਾਂ ਬਹੁਤ ਜਲਦ ਅਸੀਂ ਆਪਾਂ ਪ੍ਰੋਵਾਈਡ ਕਰ ਦਾਂਗੇ ਤੇ ਇੱਕ ਅੱਜ ਸੜਕ ਦਾ ਜਿਹੜਾ ਜੰਨੀ ਪੱਥਰ ਰੱਖ ਹੋ ਰਿਹਾ ਅਸੀਂ ਉਹ ਦਾ ਉਹ ਤਕਰੀਬਨ ਗੁੜਾ ਗੁਜਰ ਰੋਡ ਦੀ ਜਿਹੜੀ ਸੜਕ ਹੈਗੀ ਆ ਜੀ ਉਹ ਜਦੀ ਲਾਗਤ ਪੂ ਲਾਗਤ ਲਾਗਤ ਤਕਰੀਬਨ 96 ਲੱਖ ਦੇ ਆਸ-ਪਾਸ ਹੈਗੀ ਉਹਦਾ ਵੀ ਕੰਮ ਅਸੀਂ ਆਪਾਂ ਸ਼ੁਰੂ ਕਰਵਾ ਦਾਂਗੇ ਆਪਾਂ ਤੇ ਇਸ ਤੋਂ ਇਲਾਵਾ ਜੋ ਪਾਈਪ ਲਾਈਨ ਵਿੱਚ ਹੈਗਾ ਕਿ ਤਕਰੀਬਨ ਜਿਹੜੀ ਸੀਵਰ ਸਿਸਟਮ ਦੀ ਹੈਗੀ ਆ ਇਸ ਸ਼ਹਿਰ ਦੀ ਬੜੀ ਦੇਰ ਤੋਂ ਮੰਗ ਹੈਗੀ ਹੈ ਕਾਫੀ ਪ੍ਰੋਬਲਮਸ ਆ ਰਹੀਆਂ ਹੈਗੀਆਂ ਉਹਦਾ ਵੀ ਜਿਹੜਾ ਬਜਟ ਹੈਗਾ ਤਕਰੀਬਨ 27 ਕਰੋੜ ਦੇ ਆਸ-ਪਾਸ ਕੀ ਗਿੰਦੇ ਉਹ ਪ੍ਰਵਾਨ ਹੋ ਚੁੱਕਿਆ ਹੈਗਾ ਤੇ ਬਸ ਅਸੀਂ ਸੀਐਮ ਸਾਹਿਬ ਤੋਂ ਸਮਾਂ ਲੈ ਕੇ ਉਦੋਂ ਵੀ ਅਸੀਂ ਬਹੁਤ ਜਲਦੀ ਅਸੀਂ ਆਪ ਉਹ ਉਦਘਾਟਨਾ ਆਪਾਂ ਸਰ ਕੋ ਆਪਾਂ ਨੀ ਪੱਤਰ ਸੀ ਰਖਾਵਾਂਗੇ ਜੀ ਆਪਾਂ ਤੇ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦੀ ਆ ਜੀ ਪਾਰਕ ਵੀ ਪਾਰਕ ਦਾ ਵੀ ਅਸੀਂ ਉਦੋਂ ਵੀ ਆਪਾਂ ਜੀ ਵਿਜ਼ਿਟ ਕਰਾਂਗੇ ਆਪਾਂ ਉਹਦਾ ਵੀ ਤਕਰੀਬਨ ਜਿਹੜਾ ਬਜਟ ਹੈਗਾ 1 ਕਰੋੜ ਦਾ ਜੀ ਸਰ ਦੀਆਂ ਸੜਕਾਂ ਬਹੁਤ ਖਰਾਬ ਨੇ ਖਾ ਖਾ ਕੇ ਖੱਡੇ ਪਏ ਹੋਏ ਆ तकरीबन 3-4 ਸਾਲ ਤੋਂ ਹਰੇਕ ਵਹੀਕਲ ਨੂੰ ਬਹੁਤ ਦਿੱਕਤ ਆਉਂਦੀ ਹੈ ਚਲਣ 'ਚ ਇੱਕ ਟ੍ਰੈਕਟਰ ਦੀ ਬਹੁਤ ਸਮੱਸਿਆ ਐਸੀ ਕਰਕੇ ਰਹਿੰਦੀ ਕਿਉਂਕਿ ਖੱਟੇ ਬਹੁਤ ਆ ਸੜਕਾਂ ਦੇ ਵਿੱਚ ਜੀ ਨਹੀਂ ਬਿਲਕੁਲ ਮਤਲਬ ਕਿ ਉਹ ਰਿਪੇਅਰ ਨਹੀਂ ਹੋਈ ਨਹੀਂ ਸਾਡੀ ਮੁਲਾਕਾਤ ਹੋਈ ਸੀ ਐਮਐਲਏ ਸਾਹਿਬ ਨਾਲ ਬਰਾਰ ਸਾਹਿਬ ਨਾਲ ਤੇ ਇਹਨਾਂ ਨੇ ਦੱਸਿਆ ਸਾਨੂੰ ਕਿ ਜਿਹੜੀ ਇਹ ਮੁਸ਼ਕਲਾ ਹੈਗੀ ਆ ਪ੍ਰੋਬਲਮ ਜਿਹੜੀ ਮੇਨ ਜਿਹੜੀ ਹੈਗੀ ਆ ਸੜਕਾਂ ਦੀ ਤੁਸੀਂ ਗੱਲ ਕੀਤੀ ਹੈਗੀ ਮੁੱਦਾ ਚੱਕਿਆ ਹੈਗਾ ਤੇ ਇਹਨਾਂ ਨੂੰ ਮੈਂ ਕਿਹਾ ਜੋ ਤੁਹਾਨੂੰ ਲੋੜ ਹੈਗੀ ਰਿਕੁਆਇਰਮੈਂਟ ਹੈਗੀ ਹੈ ਜੋ ਫੰਡਸ ਜੇ ਨਵੀਂ ਤਿਆਰ ਕਰਨ ਦੀਆਂ ਨੇਵੀਆਂ ਤੁਸੀਂ ਦੱਸ ਦਿਓ ਜੇ ਰਿਪੇਅਰ ਚ ਜਿਹੜੀ ਪੈਂਦੀ ਹੈ ਰੁਪਏ ਚ ਪਾ ਕੇ ਦੱਸ ਦਿਓ ਅਸੀਂ ਆਪਾ ਲੋਕਲ ਬੁਡੀ ਡਿਪਾਰਟਮੈਂਟਸ ਤੋਂ ਲੋ ਕਿਉਂਕਿ ਕਮੇਟੀ ਦੇ ਅੰਦਰ ਸੜਕਾਂ ਹੈਗੀਆਂ ਸਾਰੀਆਂ ਉਹਦਾ ਅਸੀਂ ਆਪਾ ਜਿੰਨਾ ਵੀ ਅਮਾਉਂਟ ਐਸਟੀਮੇਟ ਬੰਦਾ ਫੰਡ ਰੀਲੀਜ਼ ਕਰਕੇ ਅਸੀਂ ਕੰਮ ਕਰਾਉਣਾ ਕਿੰਨਾ ਐਮਲਿਆਸ ਮੰਤਰੀ ਦੀ ਪੀ ਆਂਦੀ ਹੈ ਕਿ ਜਿਹਨਾਂ ਨੂੰ ਸੀਵੇਜ ਦੀਆਂ ਕੋਈ ਦਵਾ ਪੱਟਣ ਦੀ ਉਹ ਦਵਾ ਉੱਥੇ ਤੋਂ ਉੱਥੇ ਪਿਆਰਿਆਂ ਦਾ ਜਵਾਬ ਵਾਪਸ ਭਰਿਆ ਨਹੀਂ ਜਾਂਦਾ ਇਸ ਕਰਕੇ ਲੋਕਾਂ ਨੂੰ ਬਹੁਤ ਮੁਸ਼ਕਲ ਆਉ ਇਹ ਸਭ ਤੇ ਸੀ ਜਿਹੜਾ ਵੀ ਕੋਈ ਵੀ ਕੰਮ ਸਰਕਾਰੀ ਹੁੰਦਾ ਹੈਗਾ ਤੇ ਉਹਦੀ ਜ਼ਿੰਮੇਵਾਰੀ ਹੁੰਦੀ ਜene ਉਹ ਜੇ ਉਹਨੇ ਕੋਈ ਪਾਈਪ ਲਾਈਨ ਕੋਈ ਵੀ ਪਾਈ ਉਹ ਹੈਨਾ ਸਾਰਾ ਠੀਕ ਉਹ پورا ਫੇਰ ਬਣਾ ਜੀ ਦੱਸੋ ਫੰਡ ਜਿਹੜੇ ਹੈਗੇ ਨੇ ਕਿਹੜੇ ਹੈਗੇ ਨੇ ਨਗਰ ਕੌਂਸਲ ਦੇ ਕੇ ਐਮਡੀਐਫ ਫੰਡ ਤੋਂ ਕਿਹੜਾ ਤੋਂ ਕੰਮ ਨੇ ਦੇਖੋ ਜੀ ਇਹ ਜਿਲ੍ਹੀਆਂ ਵੀ ਯੂ ਐਲ ਬੀਸ ਹੈਗੀਆਂ ਪੰਜਾਬ ਦੀਆਂ ਠੀਕ ਹੈ ਚਾਹੇ ਕਾਰਪੋਰੇਸ਼ਨ ਲਾ ਲਓ ਤੁਸੀਂ ਚਾਹੇ ਕਮੇਟੀਆਂ ਲਾ ਲਓ ਨਗਰ ਕੌਂਸਲ ਲਾ ਲਓ ਚਾਹੇ ਨਗਰ ਪੰਚਾਇਤ ਲਾ ਲਓ ਪੂਰੇ ਪੰਜਾਬ ਵਿੱਚ 166 ਉਹਦਾ ਨੰਬਰ ਹੈਗਾ ਉਹਦੇ ਵਿੱਚੋਂ 13 ਮੇਜਰ ਕਾਰਪੋਰੇਸ਼ਨ ਹੈਗੀਆਂ ਤੇ ਬਾਕੀ ਜਿਹੜੀ ਹੈਗੀ 153 ਜਿਹੜੀ ਹੈਗੀ ਉਹ ਕਮੇਟੀਆਂ ਹੈਗੀਆਂ ਤੇ ਇਹਦੇ ਵਿੱਚ ਜਿਹੜਾ ਹੁੰਦਾ ਕਿ ਜਿੱਦਾਂ ਤੁਸੀਂ ਸਾਰੇ ਜਾਣਦੇ ਹੋ ਕਿ ਕਮੇਟੀਆਂ ਕਾਰਪੋਰੇਸ਼ਨ ਇੱਕ ਤਰ੍ਹਾਂ ਦੀ ਸਥਾਨਕ ਸਰਕਾਰ ਲੋਕਲ ਗਵਰਨਮੈਂਟ ਹੈਗੇ ਇਹਦੇ ਵਿੱਚ ਉਹ ਜੋ ਹੁੰਦਾ ਕਿ ਕੁਝ ਕਮੇਟੀ ਦਾ ਵੀ ਫੰਡ ਹੁੰਦਾ ਜਿਨ੍ਹਾਂ ਕੋ ਕਮੇਟੀਆਂ ਆਮਦਨ ਚੰਗੀ ਹੁੰਦੀ ਹੈ ਉਹ ਆਪਣੇ ਕੋਲ ਵੀ ਖਰਚ ਕਰ ਲੈਂਦੀ ਆ ਜਿਨ੍ਹਾਂ ਕੋ ਆਮਦਨ ਦਾ ਇੰਨਾ ਕੋਈ ਸੋਰਸਸ ਨਹੀਂ ਹੈਗੇ ਤੇ ਉਹਦੇ ਵਿੱਚ ਉਹ ਸੀ ਜਿਹੜੇ ਹੈੱਡਕ quarter ਤੇ ਲੋਕਲ ਗਵਰਨਮੈਂਟ ਡਿਪਾਰਟਮੈਂਟ ਜਿਹੜਾ ਮਿਊਨਿਸਪਲ ਡਿਵੈਲਪਮੈਂਟ ਫੰਡ ਹੁੰਦਾ ਸੀ ਆਪਾਂ ਉਹਨੋਂ ਚੋਂ ਆਪਾਂ ਉਹ ਹੈਲਪ ਕਰਦੇ ਦੀ ਆਪਾਂ ਉਹ ਅਸੀਂ ਆਪ ਜਿਹੜੇ ਮਿਊਨਿਸਪਲ ਡਿਵੈਲਪਮੈਂਟ ਫੰਡ ਹੈਗਾ ਉਹ ਲੋਕਲ ਗਵਰਨਮੈਂਟ ਦਾ ਫੰਡ ਹੈਗਾ ਉਹ ਸਟੇਟ ਬਜਟ ਤੋਂ ਅਲੋਕੇਟ ਹੁੰਦਾ ਹੈਗਾ ਸਾਡੇ ਫਾਈਨੈਂਸ ਮਿਨਿਸਟਰ ਸਾਹਿਬ ਅਲੋਕੇਟ ਕਰਦੇ ਨੇ ਉਹ ਸਿਰਫ ਯੂਲਬੀਸ ਲਈ ਅਸੀਂ ਆਪਾਂ ਖਰਚ ਕਰਦੇ ਆ ਤੇ ਜਿੱਥੇ-ਇਥੇ ਵੀ ਲੋੜ ਹੁੰਦੀ ਅਸੀਂ ਐਮਬੀਐਫ ਚੋਂ ਆਪਾਂ ਉਹ ਪੈਸਾ ਆਪਾਂ ਉਹ ਅੱਗੇ ਆਪਾਂ ਪਾਸ ਔਨ ਕਰ ਦਿੰਦਾ ਜੀ ਸਹੀ ਕਹਤੀ ਜਿਹੜੀ ਅੱਜ ਅਸੀਂ ਥੋੜੇ ਹੱਤੀ ਜਿਹੜੇ ਆ ਜੀ ਸਪਾਈ ਲਈ ਚਾਲੂ ਕਰ ਰਹੇ ਹਾਂ ਪਰ ਸ਼ ਨਿਯੋਮ ਆ ਸਹੀ ਗੱਲ ਹੈ ਤੁਸੀਂ ਜਦੋਂ ਅਸੀਂ ਐਂਟਰ ਕਰੇ ਸੀ ਕਮੇਟੀ ਤੇ ਮੈਨੂੰ ਕੋਈ ਸੱਜਣ ਮਿਲੇ ਸੀ ਕਹਿੰਦੇ ਇੱਥੇ ਕੁਝ ਡੰਪਿੰਗ ਦੀ ਪ੍ਰੋਬਲਮ ਹੈਗੀ ਆ ਤੇ ਮੈਂ ਜ਼ਰੂਰ ਲੋਕਲ ਟੀਮ ਨਾਲ ਯੂਨਿਓ ਸਾਬ ਨਾਲ ਗੱਲ ਕਰਕੇ ਕੋਈ ਜਗ੍ਹਾ ਦੇਖ ਕੇ ਅਪਰੋਪ੍ਰੀਏਟ ਉਹਦੇ ਡੰਪਿੰਗ ਦਾ ਆਪਾਂ ਜੋ ਵੀ ਹੈਗਾ ਦਾ ਪ੍ਰੋਸੈਸ ਆਪਾਂ ਕਰਾ ਦਾਂਗੇ। ਡੰਪ ਡੰਪ ਦਾ ਡੰਪ ਦਾ ਠੇਕਾ ਹੋਇਆ ਸੀਗਾ ਅੱਜ ਤੋਂ ਤੁਹਾਡੀ ਗਵਰਨਮੈਂਟ ਆਉਣ ਦੇ ਅਸਾਰ ਉਸ ਤੋਂ ਪਹਿਲਾਂ ਦਾ ਸੀਗਾ ਉਹਦੇ ਤੇ ਬੜਾ ਵੱਡਾ ਜਿਹੜਾ ਹੈਗਾ ਉਹ ਕਪਲੇ ਦੀ ਆਵਾਜ਼ ਹੈਗੀ ਆ ਉਹ ਕੰਪਨੀ ਵੀ ਠੇਕਾ ਛੱਡ ਕੇ ਭੱਜ ਗਈ ਹੈਗੀ ਆ। ਜੀ ਉਹ ਕਰੋੜਾਂ ਰੁਪਏ ਦੀ ਉਲਟਕੁਲਟ ਹੋਈ ਹੈਗੀ ਆ ਪਰ ਕੂੜਾ ਜਿਹੜਾ ਹੈਗਾ ਉਹ ਜਦੋਂ ਉਹ ਜਿੱਥੇ ਬਾਹਰ ਡੰਪ ਕੀਤਾ ਆ ਆਰਟੀਆਈ ਦਾ ਵੀ ਜਵਾਬ ਨਹੀਂ ਹੈਗਾ ਐਮਸੀਆਂ ਦੀਆਂ ਆਰਟੀਆਈਆਂ ਨੇ ਕੁਝ ਹੋਰ ਲੋਕਾਂ ਦੀਆਂ ਆਰਟੀਆਈਆਂ ਨੇ ਜਵਾਬ ਹੀ ਨਹੀਂ ਹੈਗਾ ਉਹ ਡੰਪ ਦੀ ਆਰਟੀਆਈ ਦਾ ਨਹੀਂ ਜਿਹੜਾ ਤੁਸੀਂ ਕਿਹਾ ਕਿ ਕੰਟਰੈਕਟ ਦਿੱਤਾ ਸੀ ਪਹਿਲਾਂ ਡੰਪ ਵਾਸਤੇ ਜਾਂ ਸਫਾਈ ਵਾਸਤੇ ਉਹ ਮੇਰੀ ਕੋਈ ਜਾਣਕਾਰੀ ਚ ਨਹੀਂ ਹੈਗਾ ਜੇ ਲੱਗਦਾ ਕਿ ਉਹ ਚ ਤੁਹਾਨੂੰ ਕੀ ਹੈਗੀ ਕਿ ਉਹ ਚ ਕਾਫੀ ਕਪਲਾ ਹੋਇਆ ਜਾਂ ਕੋਈ ਗਵਨ ਹੋਇਆ ਤੇ ਉਹਦੀ ਜ਼ਰੂਰ ਅਸੀਂ ਆਪਾਂ ਇਨਕੁਆਰੀ ਕਰਾ ਕੇ ਆਪਾਂ ਦੋ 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 ਦ ਕਰਨਾ ਚਾਹੀਦਾ ਤੁਹਾਨੂੰ ਲੱਗਦਾ ਨਹੀਂ ਇਹੋ ਸਭ ਕਿਤੇ ਇਹ ਹੱਦ ਦੇਦਾ ਕਰੋ ਜੋ ਮੰਗਦੇ ਉਹ ਬਹੁਤ ਨਹੀਂ ਨਹੀਂ ਉਹ ਤਾਂ ਤੁਹਾਡਾ ਹੱਕ ਬੰਦਾ ਹਰੇਕ ਨਾਗਰਿਕ ਦਾ ਹੱਕ ਹੈਗਾ ਜੋ ਇਨਫੋਰਮੇਸ਼ਨ ਮੰਗੀ ਜਾਂਦੀ ਹੈ ਸਰਕਾਰੀ ਅਦਾਇ ਕਰੋ ਉਹ ਤਾਂ ਦੇਣੀ ਹੁੰਦੀ ਹੈ ਕਮੇਟੀ ਕੋਲੇ ਪੈਸਾ ਬਹੁਤ ਹੈਗਾ ਪਰ ਕਰੋੜਾਂ ਰੁਪਏ ਦੀ ਕਮੇਟੀ ਦੀ ਪ੍ਰਾਪਰਟੀ ਜਿਹੜੀ ਇਹਨਾਂ ਉਂਗਲਾਂ ਤੇ ਸ਼ਹਿਰ ਵਾਸੀਆ ਦੇ ਜਿਹੜੀ ਲੋਕ ਹੀ ਨੱਪੀ ਬੈਠੇ ਨੇ ਕਰੋੜਾਂ ਰੁਪਏ ਦੀ ਪ੍ਰਾਪਰਟੀ ਅਜੇ ਤੱਕ ਕੋਈ ਕਦਮ ਨਹੀਂਗਾ ਔਰ ਇਹੇ ਉਹੋ ਦੀ ਪ੍ਰਾਪਰਟੀ ਵੀ ਹੈ ਜਿਹਦੇ ਤੇ ਕਮੇਟੀ ਕੇਸ ਝੁਕ ਚੁੱਕੀ ਆ ਪਰ ਫਿਰ ਵੀ ਕਬਜ਼ੇ ਨਹੀਂ ਲਏ ਗਏਗੇ ਅੱਗੇ ਕੇਸ ਨਹੀਂ ਹੈਗੇ ਗਏ ਕਰੋੜਾ ਰੁਪਏ ਦੀ ਪ੍ਰਾਪਰਟੀ ਹੈ ਕੋਈ ਹੰਦਾ ਸਬੰਧੀ ਕਮੇਟੀ ਨਹੀਂ ਜੀ ਜ਼ਰੂਰ ਮੈਂ ਹਦਾਇਤ ਕਰੂੰਗਾ ਇਹੋ ਸਾਰਾ ਪ੍ਰਧਾਨ ਜੀ ਮਤੇ ਪਏ ਹੋਏ ਸਾਰੇ ਦੋਨੋਂ ਤੇ ਕੋਈ ਨਹੀਂ ਨਿਸ਼ਾਨਦੇਹੀ ਕਰਕੇ ਤੁਸੀਂ ਵੈਕਿਊਏਸ਼ਨ ਨਹੀਂ ਕਰਾ ਲਓ ਖਾਲੇ ਕੋਈ ਗੱਲ ਨਹੀਂ ਹੈ ਉਹ ਤਾਂ ਲੋਕਲ ਲੈਵਲ ਤੇ ਪ੍ਰਧਾਨ ਸਾਹਿਬ ਜੀ ਸਾਹਿਬ ਨੇ ਹੋਣਾ ਹੈਗਾ ਜੀ ਹਾਂਜੀ ਹਾਂਜੀ ਸਾਡੇ 90 ਕਿੱਲੇ ਪੈੜੀ ਦਿੱਤੀ ਸੀਗੀ ਤਿੰਨ ਪਿੰਡਾਂ ਨੇ ਜੀ ਮੰਡੀ ਦੀ ਜੀ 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 ਉਹਦੇ ਵਿੱਚ ਮੰਡੀ ਕੋਸ਼ ਕੋਸ਼ਿਸ਼ ਮਾਨ ਕੀ ਲੱਗਦੀ ਹੈ ਜਣ ਕੇ ਉੱਥੇ ਇੱਕ ਜਗ੍ਹਾ ਪਈ ਹੈ ਜੇ ਉੱਥੇ ਡੰਪ ਬਣਾਇਆ ਜਾਵੇ ਤਾਂ ਵਧੀਆ ਹੋਣਾ ਚਲੋ ਸਾਡੇ ਹੈੱਡਕ quart ਤੋਂ ਰੇਜ ਜੀ ਆਏ ਨੇ ਰੇਜ ਜੀ ਆਹ ਤੁਸੀਂ ਇਸ ਤੋਂ ਬਾਅਦ ਤੁਸੀਂ ਜਰੂਰ ਘੰਟਾ 2 ਘੰਟੇ ਇੱਥੇ ਲਾ ਕੇ ਡੰਪਿੰਗ ਦੀ ਕੂੜੇ ਦੀ ਕੀ ਸਮੱਸਿਆ ਹੈਗੀ ਆ ਤੇ ਤੁਸੀਂ ਸਾਰੇ ਬੈਠ ਕੇ ਪ੍ਰਧਾਨ ਜੀ ਬੈਠੇ ਸੌਰੀ ਸਾਡੇ ਪੱਤਰਕਾਰ ਵੀ ਬੈਠੇ ਨੇ ਇਹਦਾ ਕੀ ਕੀ ਪ੍ਰੋਬਲਮ ਤੇ ਉਹਦਾ ਕੀ ਹਾਲਾ ਫਿਰ ਸੰਦੋ ਸੋ ਉਹਦਾ ਵੀ ਆਪਾਂ ਜਲਦੀ ਹੱਲ ਕਰਾਵਾਂਗੇ ਸਾਰਾ ਨੋਟ ਕਰਕੇ ਜਾਣਗੇ ਜੀ ਸਰ ਸਾਹਮਣੇ ਇੱਕ ਡੰਪ ਪੈ ਗਿਆ ਜੀ ਫਿਰ ਜੀ ਹਾਂ ਦੱਸਿਆ ਮੈਂ ਉਹੀ ਮੈਂ ਗੱਲ ਕੀਤੀ ਸਰਕਾਰ ਵੱਲੋਂ ਸਿਹਤ ਹਸਪਤਾਲ ਦੀ ਗੱਲ ਕੀਤੀ ਜਾਂਦੀ ਤੇ ਲੰਬੇ ਸਮੇਂ ਤੋਂ ਜਿਹੜੀ ਸਾਡਾ ਸਿਵਲ ਹਸਪਤਾਲ ਅ ਸ਼ਿਮੂਖਰ ਸਾਹਿਬ ਦਾ ਉਹਦੀ ਸ਼ੜਕ ਹੀ ਬਿਮਾਰ ਆ ਇੰਨੇ ਖੱਡੇ ਆ ਲੋਕ ਡੱਕਦੇ ਨੇ ਮਰੀਜ਼ ਡੱਕਦੇ ਨੇ 108 ਵਹਿਣਾ ਫਸ ਜਾਂਦੇ ਆ ਅੱਜ ਵੀ ਜਿਹੜਾ ਉਹਦਾ ਬਹੁਤ ਮਾਰਾ ਹੁੰਦਾ ਕਮੇਟੀ ਚ ਹੀ ਹੈਗੀ ਉਹ ਹਾਂ ਕਮੇਟੀ ਜਾਂ ਉਹਦਾ ਮੈਕਮ ਪਾਸ ਹੋ ਕੇ ਐਮਡੀਐਫ ਚੋਂ ਫੰਡ ਲੈਂਦਾ ਠੀਕ ਹੈ ਐਮਡੀਐਫ ਚ ਹੈ ਕਮੇਟੀ ਚ ਪਰ ਮੰਨ ਹੋ ਜਗਾ ਕਰਾ ਦਾਂਗੇ ਜਿੰਨੇ ਜਿੰਨੇ ਵੀ ਹੋ ਰਹੇ ਐ ਇਹ ਐਮ ਡੀ ਐਫ ਤੇ ਫੰਡ ਆ ਜਿਹੜੀ ਬੂੜਾ ਗੁਜਰ ਰੋਡ ਲਈ ਆ ਬਿਲਕੁਲ ਸਹੀ ਉਹ ਪਾਰਕ ਲਈ ਵੀ ਐਮ ਡੀ ਐਫ ਦਾ ਪੰਜਾਬ ਗਵਰਨਰ ਦਾ ਜਿਹੜਾ ਸਿੱਧਾ ਫੰਡ ਆ ਤੇ ਜਿਹੜਾ ਬੂੜਾ ਗੁਜਰ ਰੋਡ ਦੇ ਸੀਵਰ ਮਨਜ਼ੂਰ ਹੋ ਗਿਆ ਉਹਦਾ ਥੋੜੇ ਦਿਨਾਂ ਅਚ ਜਿਹੜਾ ਬੂੜਾ ਗੁਜਰ ਰੋਡ ਨਹੀਂ ਜਿਹੜੀ ਹਸਪਤਾਲ ਦੀ ਰੋਡ ਆ ਉਹਦਾ ਸੀਵਰ ਮਨਜ਼ੂਰ ਹੋ ਗਿਆ ਪੰਜਾਬ ਸਰਕਾਰ ਉਹ ਸੀਵਰ ਪਾ ਕੇ ਤੇ ਸੜਕ ਬਣਾਈ ਚਲੋ ਮੈਂ ਦੱਸ ਦਿੰਦੀ ਜਿੱਦ ਦੀ ਗੱਲ ਹੈਗੀ ਆ ਕੀ ਜਿਹੜਾ ਪੰਚਾਇਤ ਦਾ ਪੈਸਾ ਹੁੰਦਾ ਉਹ ਸਿਰਫ ਪੰਚਾਇਤ ਹੀ ਅਸੀਂ ਲਾ ਸਕਦੇ ਹਣਾ ਜਿਹੜਾ ਕਮੇਟੀ ਦਾ ਪੈਸਾ ਹੁੰਦਾ ਜਿਹਦਾ ਐਮਡੀਐਫ ਦਾ ਪੈਸਾ ਹੁੰਦਾ ਸਰਕਾਰ ਵੱਲੋਂ ਦਾ ਲੋਕਲ ਕਮੇਟੀ ਦਾ ਆਪਣਾ ਖਰਚ ਕਰਦੇ ਉਹ ਸਿਰਫ ਕਮੇਟੀ ਦੇ ਏਰੀਏ ਦੇ ਉਸ ਏਰੀਏ ਪ੍ਰਵੀਸ ਜਲਾ ਸਕਦੇ ਆਪਾਂ ਤੇ ਜਿੰਨਾ ਵੀ ਪੈਸਾ ਲੱਗ ਰਿਹਾ ਉਹ ਐਮਡੀਐਫ ਨਾਲ ਹੋ ਹੀ ਉਹ ਛੋਟੇ ਮਲਾਜਮ ਵਾਲੇ ਜੀ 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 ਸੱਚੇ ਮਲਾਜਮ ਨੇ ਜੀ ਜੀ ਸਾਰੀਆਂ ਕਮੇਟੀਨ ਦਾ ਪੱਕੇ ਕੀਤੇ ਗਏ ਮੁਖਸਰ ਦੇ ਵਿੱਚ ਜਿਹੜੇ ਕੱਚੇ ਮਲਾਜਮ ਹੋਰੇ ਤੱਕ ਪੱਕੇ ਨਹੀਂ ਨੇ ਨਹੀਂ ਅਸੀਂ ਆਪਾਂ ਪ੍ਰੋਸੈਸ ਸ਼ੁਰੂ ਕਰ ਲਿਆ ਹੈਗਾ ਤੇ ਇਹਦੇ ਵਿੱਚ ਹੁੰਦਾ ਕਿ ਪਹਿਲਾਂ ਜਿਹੜੇ ਆਊਟਸੋਰਸ ਤੇ ਉਹਨਾਂ ਨੂੰ ਸੀ ਕੰਟਰੈਕਟ ਤੇ ਆਪਾਂ ਲੈ ਰਹੇ ਆਂ ਆਪਾਂ ਤੇ ਬਹੁਤ ਜਲਦ ਅਸੀਂ ਉਹ ਕੈਬਨਟ ਅਸੀਂ ਫੈਸਲਾ ਲੈ ਕੇ ਸੀਮ ਸਾਹਿਬ ਕੋਲੋਂ ਆਪਾਂ ਕਰਾ ਦਾਂਗੇ ਸਰ ਲਾਸਟ ਦਰ ਸਰ ਜੰਦੀ ਹੈ ਕਮੇਟੀ ਦੇ ਵਿੱਚ ਲੇਕਿਨ ਉਸ ਦੀ ਵਰਤੋਂ ਜਿਹੜੀ ਨਹੀਂ ਹੁੰਦੀ ਔਰ ਇੱਕ ਮਸ਼ੀਨ ਲਿਆਂਦੀ ਸੀਗੀ ਉਹ ਇੱਥੇ ਖੜੀ ਹੈਗੀ ਮੇਰੇ ਘਰ ਤੋਂ ਨਾਲ ਵੀ ਲੱਗ ਚੁੱਕੀ ਹੋੜੀਆਂ ਉਹ ਸੜਕਾਂ ਸਾਫ ਕਰਨ ਵਾਸਤੇ ਲਿਆਂਦੀ ਸੀ ਉੱਥੇ ਖੜੀ ਆ ਇੱਕ ਵਾਰੀ ਜਿਵੇਂ ਆ ਜਾਂਦੀ ਇੱਥੇ ਉਸ ਦੀ ਵਰਤੋਂ ਦੇ ਉਹ ਵਰਤ ਹੀ ਨਹੀਂ ਜਾਂਦੀਗੀ ਇੱਕ ਆਦੀ ਸੀ ਮਸ਼ੀਨ ਇਹ ਪਦਾਨ ਜੀ ਕੁਛ ਹੈ ਜਦੋਂ ਜੀ ਪਹਿਲਾਂ ਲਿਆਂਦੀ ਸੀ ਅੱਛਾ ਜੀ ਵੇਖਰਾਬ ਹੋ ਗਈ ਸੀ ਚਲੋ ਚਲੋ ਦੇਖ ਲੋ ਕੋਈ ਦੇਖੋ ਚਲੋ ਕੋਈ ਗੱਲ ਨਹੀਂ ਕਿਸੇ ਦੇਖੋ ਆਪਣਾ ਪਰਦਾਜੀ ਆਪਣਾ ਸ਼ਹਿਰ ਹੈ ਤੇ ਮੈਂ ਤੁਹਾਨੂੰ ਸਾਰੇ ਸਾਬ ਨੂੰ ਕਹਿ ਰਿਹਾ ਹਾਂ ਅਸੀਂ ਜਿੱਥੇ ਕੋਈ ਪ੍ਰੋਬਲਮ ਆਉਂਦੀ ਹੈ ਤੁਸੀਂ ਜਦੋਂ ਮਰਜੀ ਸਾਡੇ ਕੋਲ ਅਸੀਂ ਆਪਾਂ ਤੁਹਾਡੇ ਲਈ ਹਮੇਸ਼ਾ ਹਾਜ਼ਰ ਹੈਗੇ ਐਮਐਲਏ ਸਾਹਿਬ ਦੇ ਧਿਆਨ ਚਲੋ ਸਾਡਾ ਆਪਣਾ ਗੱਲ ਕਰ ਲਣਗੇ ਲੋਕਾਂ ਦੀ ਜਿਹੜੀ 프라이ਮ ਜਿਹੜੀ ਨੀਡ ਸੈਗਨਸੀਟੀ ਹੈਗੇ ਆ ਜਿਹਦਾ ਬਿਜਲੀ ਸਾਫ ਪਾਣੀ ਸੀਵਰ ਦਾ ਸੜਕ ਦਾ ਉਹ ਚ ਕੋਈ ਕਮੀ ਪੇਸ਼ ਨਹੀਂ ਹੋਣੀ ਜੀ ਜੀ ਆਲੋ ਰਿਸ਼ਵਤ ਦੇ ਬ੍ਰੋਦ ਸਰਕਾਰ ਹੋਣ ਦੇ ਵਿੱਚ ਆਈ ਕੱਲ ਦੀ ਸੀਬੀਆਈ ਦੀ ਕਾਰਵਾਈ ਪੁੱਲਰ ਹੋਰਾਂ ਤੇ ਹੋਈ ਵੱਡੀ ਮਾਤਰਾ ਚ ਪੈਸਾ ਫੜਿਆ ਗਿਆ ਕਿਵੇਂ ਦੇਖਦੇ ਹੈ ਕਿਉਂ ਨੈਸ਼ਨਲ ਏਜੰਸੀ ਆ ਕੇ ਇੱਥੇ ਕਾਰਵਾਈ ਕੀਤੀ ਜੀ ਦੇਖੋ ਜੀ ਅ ਅਰਵਿੰਦ ਤੇਜਰੀਵਾਲ ਜੀ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਸਾਡੀ ਸਰਕਾਰ ਆਵਾਦੀ ਪਾਰਟੀ ਦੀ ਸਰਕਾਰ ਇਹਦੀ ਨੀ ਹੀ ਰੱਖੀ ਜਿਹੜੀ ਰੱਖੀ ਸੀਗੀ ਦੈਟ ਵਾਸ ਜ਼ੀਰੋ ਟੋਲਰੈਂਸ ਟੂ ਕ腐ਸ਼ਨ ਕਿ ਅਸੀਂ ਕ腐ਸ਼ਨ ਕਿਸੇ ਵੀ ਕੀਮਤ ਤੇ ਅਸੀਂ ਆਪਾਂ ਬਰਦਾਸ਼ਤ ਨਹੀਂ ਕਰਾਂਗੇ ਉਹਦਾ ਸਬੂਤ ਤੁਹਾਡੇ ਸਾਹਮਣੇ ਹੀ ਹੈਗਾ ਜੇ ਕੁਝ ਸਾਲ ਅਸੀਂ ਪਿੱਛੇ ਚਲੇ ਜਾਈਏ ਅਸੀਂ ਤਾਂ ਆਪਣੇ ਖੁਦ ਦੇ ਐਮਐਲਏਸ ਖੁਦ ਦੇ ਮੰਤਰੀਜ਼ ਨੇ ਬਖਸ਼ੇ ਤੇ ਕਿਸੇ ਦੀ ਕੀ ਮਜਾਲਾ ਕਿ ਅਸੀਂ ਆਪਾਂ ਕਿਸੇ ਨੂੰ ਇਦਾਂ ਦਾ ਕੰਮ ਹੁੰਦਾ ਹੀ ਨਹੀਂ ਤੇ ਜੋ ਵੀ ਕਰਪਸ਼ਨ ਕਰੂਗਾ ਉਹਤੇ ਬੰਦ ਦੀ ਕਾਰਵਾਈ ਵੀ ਹੋਊਗੀ ਤੇ ਬੰਦ ਦੀ ਉਹਤੇ ਸਜ਼ਾ ਵੀ ਮਿਲੂਗੀ ਜੀ ਕਾਰਨੀ ਮੰਡੀ ਦੇ ਵਿੱਚ ਧੰਬਾ ਬਾਬਾ ਖੇਤਰਪਾਲ ਮੰਦਰਾ ਬਹੁਤ ਜਿਆਦਾ ਬਗੂਰ ਮਾਰਦੀ ਹੈ ਸਾਰੇ ਲੋਕ ਬਹੁਤ ਮੈਂ ਉਹ ਸਾਡੇ ਹੈਗੇ ਨਰੇਸ਼ ਜੀ ਆਏ ਨੇ ਤੇ ਉਹ ਮੈਂ ਉਹਨਾਂ ਨੂੰ ਤੁਹਾਡੇ ਕੋਲ ਛੱਡ ਕੇ ਜਾ ਰਿਹਾ ਹੈਗਾ ਤੁਸੀਂ ਸਾਰਾ ਨੋਟ ਕਰਾ ਦਿਓ ਤੇ ਉਹਦਾ ਕੀ ਹਾਲ ਹੋ ਸਕਦਾ ਜੋ ਬੈਸਟ ਪੋਸਿਬਲ ਵੇਸ ਹੈਗੇ ਉਹ ਵੀ ਤੁਸੀਂ ਦੱਸ ਦਿਓ ਅਸੀਂ ਆਪਾਂ ਉਥੇ ਦੌਰਵ ਵਰਕ ਆਊਟ ਆਪਾਂ ਬੈਠ ਕੇ ਆਪਾਂ ਕਰ ਲਾਂਗੇ ਚਲੋ ਧੰਨਵਾਦ ਜੀ